ਸਤਿ ਸ਼੍ਰੀ ਅਕਾਲ ਜੀ ਸੋਹਣਿਓ ਸਾਰਿਆਂ ਨੂੰ। ਮੈਂ ਪਹਿਲਾਂ ਹੀ ਇਹ ਬੇਨਤੀ ਕਰਦਾ ਕਿ ਨਾ ਮੇਰਾ ਕਿਸੇ ਟਰਾਲੀ ਮੈਨੂਫੈਕਚਰਰ ਨਾਲ ਕੋਈ ਲੈਣਾ ਦੇਣਾ, ਨਾ ਮੇਰਾ ਫਾਰਮਰਸ ਨਾਲ ਆ, ਨਾ ਕਿਸੇ ਹੋਰ ਨਾਲ ਆ। ਠੀਕ ਆ ਜੀ? ਮੇਰਾ ਤਾਂ ਹੈਗਾ ਇਸ਼ੂ ਬੇਸਡ ਗੱਲ ਕਰਨਾ, ਉਹ ਇਸ਼ੂ ਕਿਸੇ ਦਾ ਵੀ ਹੋਵੇ। ਇਹ ਲੋਕਾਂ ਨੂੰ ਬਹੁਤ ਸਾਰਾ ਵਹਿਮ ਆ ਵੀ ਇਹ ਫਲਾਣੇ ਦੀ ਗੱਲ ਕਰਦਾ, ਧਮਕੇ ਦੀ ਕਰਦਾ। ਮੈਂ ਇਸ਼ੂ ਬੇਸਡ ਗੱਲ ਕਰਦਾ। ਲੋਕ ਭੁੱਲ ਜਾਂਦੇ ਨੇ, ਮੈਂ ਸਵਰਾਜ ਤੇ ਵੀ ਤਵਾ ਠੋਕ ਕੇ ਲਾਉਣਾ ਜਦੋਂ ਕੋਈ ਗੱਲ ਹੁੰਦੀ ਹੈ। ਇਸ਼ੂ ਕਿਸੇ ਦਾ ਵੀ ਹੋਵੇ, ਉਹਦੇ ਤੇ ਮੈਂ ਗੱਲ ਕਰੂੰਗਾ। ਅੱਜ ਇਸ਼ੂ ਕੀ ਆ? ਅੱਜ ਦਾ ਨਹੀਂ, ਬਹੁਤ ਚਿਰ ਦਾ ਇਹ ਲਿੰਗਰ ਔਨ ਕਰ ਰਿਹਾ ਵੀ ਜਿਹੜੀਆਂ ਸਾਡੀਆਂ ਟਰਾਲੀਆਂ ਨੇ ਉਹਨਾਂ ਤੇ ਕੋਈ ਸੁਧਾਰ ਕਿਉਂ ਨਹੀਂ ਹੋਇਆ? ਟਰੈਕਟਰਾਂ 'ਚ ਸੁਧਾਰ ਹੋ ਗਿਆ, ਕਾਰਾਂ 'ਚ ਹੋ ਗਿਆ, ਸਾਰੀ ਚੀਜ਼ਾਂ 'ਚ ਹੋ ਗਿਆ, ਟਰਾਲੀ ਉਹੀ ਕਿਉਂ ਚੱਲੀ ਆ ਰਹੀ ਹੈ? ਸਵਾਲ ਤਾਂ ਹੈ ਨਾ। ਮਤਲਬ ਜੇ ਆਪਾਂ ਕਹਿੰਦੇ ਆ ਵੀ ਨਹੀਂ ਜੀ ਨਹੀਂ, ਇਹ 'ਚ ਹੋ ਨਹੀਂ ਸਕਦਾ, ਕਿਉਂ ਨਹੀਂ ਹੋ ਸਕਦਾ? ਮੈਂ ਪਹਿਲਾਂ ਹੀ ਦੋ ਤਿੰਨ ਐਗਜ਼ਾਮਪਲਾਂ ਦੇ ਦਾਂ, ਫਿਰ ਗੱਲ ਸ਼ੁਰੂ ਕਰਦੇ ਹਾਂ। ਕਾਰਾਂ ਨੇ ਜਿਹੜੀਆਂ, ਕਿੰਨਾ weight ਘਟਾਇਆ ਕੰਪਨੀਆਂ ਨੇ। ਆਪਾਂ ਲੋਹਾ ਬਾਹਰੋਂ ਦੇਖਦੇ ਹਾਂ, ਪਰ ਜਿੱਥੋਂ weight ਘਟਾਉਣ ਵਾਲਾ ਉਹਨਾਂ ਨੇ weight ਘਟਾਇਆ, ਜਿੱਥੋਂ ਸਪੋਰਟਾਂ ਨਿੱਗਰ ਕਰਨ ਵਾਲੀਆਂ ਨੇ। ਮੈਂ ਤੁਹਾਨੂੰ ਫੋਰਚੂਨਰ ਦੀ ਐਗਜ਼ਾਮਪਲ ਦੇ ਦਿੰਦਾ, ਉੱਪਰੋਂ ਲੋਹਾ ਦੇਖ ਲਿਓ, ਜਮਾਂ ਹੀ ਮਾੜਾ ਟੋਇਟਾ ਦਾ ਲੋਹਾ, ਪਰ ਅੰਦਰੋਂ ਸਪੋਰਟਾਂ ਜਿੱਥੇ ਲੋੜ ਆ ਉੱਥੇ ਪੂਰੀ ਜਾਨ। ਅਗਲੀ ਗੱਲ ਮੈਂ ਹੁਣ ਇੱਕ ਹੋਰ ਤੁਹਾਨੂੰ ਕਲੀਅਰ ਕਰਦਾ, ਆਪਣੇ ਕੀ ਹੋਇਆ ਟਰਾਲੀਆਂ 'ਚ ਕਿ ਕਿਤੇ ਸਾਇੰਸ ਲੱਗੀ ਹੋ ਨਹੀਂ, ਜਿੱਥੇ ਦਿਲ ਕਰਿਆ ਪਲੇਟ ਧਰੀ, ਗਾਡਰੀ ਧਰੀ, ਵੈਲਡ ਕਰਕੇ ਲੇੜ ਲਾਤੀ। ਹਰ ਚੀਜ਼ 'ਚ ਲੋਹਾ ਲਾਉਣਾ ਜ਼ਰੂਰੀ ਨਹੀਂ ਹੁੰਦਾ, weight ਨੂੰ ਵੰਡਣਾ, weight ਦਾ ਹਿਸਾਬ ਕਿਤਾਬ ਲਾਉਣਾ, ਤਕਨੀਕ ਵਾਈਜ਼ ਸਭ ਕੁਝ ਹੋ ਸਕਦਾ। ਅੱਗੇ ਆ ਜਾਓ, ਫਿਰ ਆਪਾਂ ਗੱਲਾਂ ਕਰਦੇ ਆਂ ਵੀ ਕਿਵੇਂ ਹੋ ਸਕਦਾ। ਯੂ ਐਸ ਕੈਨੇਡਾ ਦੀ ਗੱਲ ਕਰ ਲਈਏ ਆਪਾਂ। ਮੈਂ ਪਹਿਲਾਂ ਹੀ ਗੱਲ ਕਲੀਅਰ ਕਰਦਾ, ਇੱਥੇ ਬਹੁਤ ਕਮੈਂਟ ਕਰਨਗੇ ਸਾਡੇ ਵਾਲੇ ਚ ਇੰਨਾ, ਮੈਂ ਇੱਕ ਐਵਰੇਜ ਗੱਲ ਕਰਦਾ ਹੁੰਦਾ, ਕਿਸੇ ਚ ਦੋ ਚਾਰ ਪਰਸੈਂਟ ਉੱਪਰ ਹੇਠ ਹੋ ਸਕਦਾ। ਯੂ ਐਸ ਕੈਨੇਡਾ 'ਚ ਜਿਹੜਾ ਤਰਵੰਜਾ ਫੁੱਟ ਵਾਲਾ ਟ੍ਰੇਲਰ ਆਪਣਾ, ਹਨਾ, ਮੂਹਰੇ ਟਰੈਕਟਰ ਕਹਿੰਦੇ ਆ ਜਾਂ ਬੌਬਟੇਲ, ਪਿੱਛੇ ਕਹਿੰਦੇ ਆ ਟ੍ਰੇਲਰ, ਡਰਾਈਵ ਵੈਨ ਜਿਹਨੂੰ ਕਹਿੰਦੇ ਆ, ਰੀਫਰ ਨਹੀਂ, ਤਰਵੰਜਾ ਫੁੱਟ ਉਹਦੀ ਲੈਂਥ ਆ, ਉਹਦੇ 'ਚ ਤੇਰਾਂ ਹਜ਼ਾਰ ਐਲ ਬੀ ਐਸ ਉਹਦਾ ਐਮਪਟੀ weight ਆ ਖਾਲੀ ਦਾ। ਠੀਕ ਆ ਜੀ? ਕਿੰਨਾ ਬਣ ਗਿਆ? ਸਾਢੇ ਛੇ ਟਨ, ਸਾਢੇ ਛੇ ਟਨ ਪੈਂਹਠ ਕੁਇੰਟਲ, ਤਰਵੰਜਾ ਫੁੱਟ ਲੰਬੇ 'ਚ। ਉਹਦੇ 'ਚ ਆਉਂਦਾ ਕੀ ਕੀ ਆ? ਕੰਪਰੈਸ਼ ਆਪਣੇ ਸਸਪੈਂਸ਼ਨ, ਕਿੰਨੇ ਸਾਰੇ ਟਾਇਰ, ਹਨਾ, ਉਹਨਾਂ ਦਾ ਸਾਰਾ ਢਮਟਮਾ, ਟ੍ਰੇਲਰ ਦੇ ਬ੍ਰੇਕ ਕਹਿ ਲਓ ਸਿਰੇ ਤੱਕ, ਠੀਕ ਆ, ਸਾਰਾ ਢਮਟਮਾ ਇਨਕਲੂਡ ਕਰਕੇ ਪੈਂਹਠ ਕੁਇੰਟਲ ਕੁੱਲ ਵਜਨ ਬਣਦਾ। ਉਹਦੀ ਸਪੀਡ ਕਦੇ ਆਪਾਂ ਸੋਚਿਆ ਵੀ ਕਿੰਨੀ ਹੈ? ਇੱਕ ਸੌ ਦਸ ਦੀ ਸਪੀਡ ਹੁੰਦੀ ਹੈ। ਇਹਨਾਂ ਨੂੰ ਕਰਕੇ ਦੇਖੋ ਤਾਂ, ਭਾਵੇਂ ਕੋਈ ਵੀ ਹੈ, ਇਹਨਾਂ ਨੂੰ ਕਰਕੇ ਦੇਖੋ ਤਾਂ ਇੱਕ ਸੌ ਦਸ ਤੇ ਵੀ ਇਹ ਚ ਰਹਿੰਦਾ ਕੀ ਆ ਜੇ ਸਾਰੀ ਉਹ ਨਾ ਖਿੱਲਰ ਗਈ। ਮੇਰੇ ਸਵਾਲ ਇਹ ਨੇ, ਕਿਉਂ ਉਹਨਾਂ ਨੇ weight ਘਟਾਇਆ? ਜਦੋਂ ਲੋੜ ਕਹਿੰਦੇ ਕਾਢ ਦੀ ਮਾਂ ਹੁੰਦੀ ਆ, weight ਨੂੰ ਦੂਰ ਦੂਰ ਤੱਕ ਲੈ ਕੇ ਜਾਣਾ ਸੀ, ਫਿਊਲ ਬਚਾਉਣਾ ਸੀ, ਘਾਟਾਂ ਸੀ, ਤਾਂ ਕਰਕੇ weight ਘਟਾਇਆ ਜਾ ਸਕਦਾ। ਆਪਣੀ ਆਹ ਟਰਾਲੀ 'ਚ ਵੀ ਘਟਾਇਆ ਜਾ ਸਕਦਾ, ਘਟਾਵਾਂਗੇ ਵੀ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਠੀਕ ਆ ਜੀ। ਇੱਕ ਸੌ ਦਸ ਦੀ ਸਪੀਡ, ਕੁੱਲ ਜਿਹੜਾ ਟ੍ਰੇਲਰ ਆ ਉਹਦਾ ਮੈਕਸਿਮਮ weight ਦੱਸ ਰਿਹਾ ਮੈਂ, ਪੈਂਹਠ ਕੁਇੰਟਲ, ਸਾਢੇ ਛੇ ਟਨ ਮੈਕਸਿਮਮ weight। ਵੈਸੇ ਮੈਂ ਇਹ ਵੀ ਸੁਣਨ ਚ ਆਇਆ ਕਿ ਕੁੱਲ ਤੀਹ ਤੀਹ ਕੁਇੰਟਲ ਦੇ, ਪੱਚੀ ਪੱਚੀ ਕੁਇੰਟਲ ਦੇ ਵੀ ਡਰਾਈਵ ਹੈਗੇ ਨੇ ਟ੍ਰੇਲਰ ਕੁੱਲ। ਕਿਉਂ ਨੇ? ਉਹਨਾਂ ਤੇ ਟੈਕਨੀਕ ਲੱਗੀ ਹੋਈ ਆ। ਉਹਨਾਂ ਦਾ ਕਦੇ ਜੇ ਤੁਸੀਂ ਸਮਝਣਾ, ਉਹਨੂੰ ਬਹਿ ਕੇ ਉਹਦੇ ਡਿਜ਼ਾਈਨ ਨੂੰ ਸਮਝਿਓ। ਉਹਨਾਂ ਨੇ ਕੋਸ਼ਿਸ਼ ਕੀਤੀ ਆ ਭਾਰ ਘਟਾਉਣ ਦੀ। ਜੇ ਐਡਾ ਬੜਾ ਵਜਨ ਟੰਗ ਦਿੰਦੇ, ਕਿਵੇਂ ਟ੍ਰੇਲਰ ਲੈ ਕੇ ਤੁਰ ਪੂਗਾ? ਠੀਕ ਆ। ਹੁਣ ਆ ਜਾਓ ਅੱਗੇ ਆਪਣੀ ਐਗਰੀਕਲਚਰ ਟਰਾਲੀਆਂ ਤੇ। ਸੋਲਾਂ ਫੁੱਟ ਦੀ ਟਰਾਲੀ ਭਾਵੇਂ ਆਪਣੀ ਆ, ਠੀਕ ਆ, ਭਾਵੇਂ ਮੁੰਡੇ ਵਾਲਿਆਂ ਨੇ ਬਣਾਈ ਆ, ਜੋ ਪਿੱਛੋਂ ਡਿਜ਼ਾਈਨ ਚੱਲਦਾ ਆਉਂਦਾ ਉਹਨਾਂ ਨੇ ਬਣਾਤੀ, ਠੀਕ ਆ। ਮੈਂ ਕੋਈ ਉਹਨਾਂ ਨੂੰ ਨਹੀਂ ਕਹਿੰਦਾ, ਮੈਂ ਹੋਰ ਨਹੀਂ ਕਿਸੇ ਨੂੰ ਕਹਿੰਦਾ, ਮੈਂ ਤਾਂ ਇਸ਼ੂ ਦੀ ਗੱਲ ਕਰਦਾ। ਆਪਣੇ ਵਾਲੀ ਟਰਾਲੀ ਤੇ ਲਾ ਲਓ, ਸੋਲਾਂ ਫੁੱਟ ਦੀ ਟਰਾਲੀ ਆ, ਵਜਨ ਕਿੰਨਾ? ਅਠੱਤੀ ਕੁਇੰਟਲ, ਤਿੰਨ ਪੁਆਇੰਟ ਅੱਠ ਟਨ। ਜੇ ਇਹ ਤਰਵੰਜਾ ਫੁੱਟ ਦੀ ਹੋ ਜਾਵੇ, weight ਕਿੱਧਰ ਨੂੰ ਚਲਿਆ ਜਾਊਗਾ? ਹਿਸਾਬ ਲਾਓ ਤਾਂ। ਹੁਣ ਜਿਹੜਾ ਯੂ ਐਸ ਕੈਨੇਡਾ ਦਾ weight ਆ, ਉਹ ਇੱਕ ਸੌ ਦਸ ਦੀ ਸਪੀਡ ਤੇ ਸਤਾਰਾਂ ਟਨ ਟੈਂਡਮ, ਜਿਹੜਾ ਟੈਂਡਮ ਐਕਸਲ ਆ, ਉਹਦੇ ਚ ਪਾ ਲੈਂਦੇ ਆ ਸਤਾਰਾਂ ਟਨ। ਸਤਾਰਾਂ ਟਨ ਕਿੰਨਾ ਬਣ ਗਿਆ? ਇੱਕ ਸੌ ਸੱਤਰ ਕੁਇੰਟਲ ਇੱਕ ਸੌ ਦਸ ਦੀ ਸਪੀਡ ਤੇ। ਜੇ ਆਪਾਂ ਗ੍ਰੋਸ weight ਲਾ ਲਈਏ ਨਾ ਯੂ ਐਸ ਕੈਨੇਡਾ ਦਾ, ਕਿਤੇ ਕਿਤੇ ਸਟੇਟ ਵਾਈਜ਼ ਵੱਖਰਾ ਵੀ ਹੋ ਸਕਦਾ, ਪਚਾਸੀ ਹਜ਼ਾਰ ਪਾਉਂਡ ਤੱਕ ਜਾਂਦੇ ਆ ਉਹ। ਪਚਾਸੀ ਹਜ਼ਾਰ ਪਾਉਂਡ ਕਿੰਨਾ ਬਣਦਾ? ਚਾਲੀ ਟਨ, ਬਿਆਲੀ, ਸਾਢੇ ਬਿਆਲੀ ਟਨ ਟੋਟਲ weight ਬਣ ਜਾਂਦਾ। ਸਪੀਡ ਹੁੰਦੀ ਹੈ ਇੱਕ ਸੌ ਦਸ ਦੀ। ਫਿਰ ਇਹਨਾਂ ਨੂੰ ਵੀਹ ਤੀਹ ਦੀ ਸਪੀਡ ਤੇ ਇੰਨਾ weight ਮੰਨ ਲਓ ਕੀ ਤੁਕ ਬਣਦਾ। ਹੁਣ ਆਪਾਂ ਆਪਣੇ ਵਾਲੀ ਤੇ ਆ ਜਾਈਏ। ਉਹ ਨਾਲੇ ਮੈਂ ਹੋਰ ਇੱਕ ਐਡ ਆਨ ਕਰਦਾ, ਉਹ ਪਾਸ weight ਆ, ਅੰਡਰਲੋਡ ਜਿਹਨੂੰ ਆਪਾਂ ਕਹਿੰਦੇ ਆ। ਆਪਣੇ ਕੀ ਆ? ਟੋਟਲੀ ਓਵਰਲੋਡ ਚੱਲਦਾ। ਜੇ ਇਹਦੀ ਪਾਸਿੰਗ ਦੇ ਚੱਕਰ 'ਚ ਪੈ ਜਾਈਏ ਨਾ, ਜਿਨ੍ਹਾਂ 'ਚ ਆਪਾਂ ਚਾਰ ਚਾਰ ਪੰਜ ਪੰਜ ਸੌ ਕੁਇੰਟਲ ਪਾਉਂਦੇ ਹਾਂ, ਉਹਨਾਂ ਨੂੰ ਪਾਸ ਕਰਾਉਣ ਦੇ ਚੱਕਰ 'ਚ ਪਈਏ, weight ਘਟ ਕੇ ਕੁੱਲ ਦਸ ਤੋਂ ਬਾਰਾਂ ਟਨ ਰਹਿ ਜਾਣ। ਇਹ ਤਜਰਬਾ ਕੱਢ ਲਿਓ, ਉਹ ਅੰਡਰਲੋਡ weight ਜਿਹੜਾ ਪਾਸ ਕੀਤਾ ਹੋਇਆ ਟਰਾਂਸਪੋਰਟ ਅਥਾਰਟੀ ਨੇ। ਹੁਣ ਆ ਜਾਓ ਇੰਡੀਆ ਵਾਲਿਆਂ ਦਾ। ਮੰਨ ਕੇ ਚੱਲੋ ਬੱਤੀ ਫੁੱਟ ਦੀ ਆਪਾਂ ਟਰਾਲੀ ਲਾ ਲਈਏ, ਦੁੱਗਣੀ ਕਰ ਲਓ ਇਹਨੂੰ, ਕਿੰਨ ਪੈਂਤੀ, ਪੈਂਤੀ ਔਰ ਪੈਂਤੀ ਉਹ ਕਰ ਲਓ, ਸੱਤਰ ਕੁਇੰਟਲ, ਸੱਤਰ ਕੁਇੰਟਲ ਦੀ ਕਹੋਗੀ, ਠੀਕ ਆ। ਸਪੀਡ ਕੀ ਆ? ਕੁੱਲ ਤੀਹ ਦੀ। Weight ਕਿੰਨਾ ਕੁ ਆਪਾਂ ਇੰਨਾ ਕਿੰਨਾ ਕੁ weight ਪਾਉਣਾ ਹੁੰਦਾ? ਵੱਧ ਤੋਂ ਵੱਧ ਦੋ ਸੌ ਢਾਈ ਸੌ ਕੁਇੰਟਲ, ਉਹ ਵੀ ਗੰਨਾ ਗੁੰਨਾ। ਉਹ ਇਨ ਜਨਰਲ ਤਾਂ ਆਪਾਂ ਕਣਕ ਝੋਨਾ ਹੀ ਢੋਨੇ ਆ, ਆਪਾਂ ਸਤਾਰਾਂ ਟਨ ਤੋਂ ਵੀ ਥੱਲੇ ਰਹਿੰਦੇ ਆ ਬਹੁਤ।
ਓਵਰਲੋਡ ਆ, ਕੋਈ ਪੰਜ ਸੌ ਪਾ ਲੈਂਦਾ, ਛੇ ਸੌ ਪਾ ਲੈਂਦਾ, ਹਾਦਸੇ ਵੀ ਹੁੰਦੇ ਨੇ, ਪਰ ਬਰਾਬਰ ਹੀ ਆਪਾਂ ਲੋਡ ਮੰਨ ਕੇ ਚੱਲ ਲੈਂਦੇ ਪਾਉਂਦੇ ਆ। ਜੇ ਆਪਾਂ ਕਣਕ ਪਾਈਏ ਬੱਤੀ ਫੁੱਟੀ ਟਰਾਲੀ 'ਚ ਕਿੰਨੀ ਪੈ ਜਾਊਗੀ? ਢਾਈ ਸੌ ਕੁਇੰਟਲ ਪੈ ਜਾਊ, ਪੱਚੀ ਟਨ ਹੋ ਗਿਆ, ਉਹ ਵੀ ਓਵਰਲੋਡ। ਜੇ ਆਪਾਂ ਉਹਨੂੰ ਪਾਸ ਕਰਾਉਣ ਲੱਗੀਏ ਨਾ, ਮਸਾਂ ਸਤਾਰਾਂ ਟਨ ਪਾਸ ਹੋਊਗੀ ਜੇ ਸਾਰੇ ਪੈਰਾਮੀਟਰ ਦੇਖ ਕੇ ਪਾਸ ਕਰਨ ਲੱਗੀਏ। ਮੇਰਾ ਇਹ ਵੀਡੀਓ ਦਾ ਮੰਤਵ ਕੀ ਆ ਵੀ ਯਾਰ ਓਵਰਵੇਟ ਆਪਾਂ ਚੀਜ਼ਾਂ ਬਣਾਉਣੀਆਂ ਰੋਕ ਕੇ ਇਹਦੇ ਤੇ ਥੋੜਾ ਜਿਹਾ ਦਿਮਾਗ ਲਾਈਏ। ਏਅਰਕ੍ਰਾਫਟਸ ਨੇ, ਜਹਾਜ਼, ਕਿੰਨਾ ਉਹਨਾਂ ਦਾ ਭਾਰ ਘਟਾਇਆ ਗਿਆ, ਦੇਖੋ ਕੀ ਨਹੀਂ ਹੋ ਸਕਦਾ। ਠੀਕ ਆ, ਹੁਣ ਆ ਜੋ ਇੰਡੀਆ ਇੰਡੀਆ ਵਾਲਾ ਜਿਹੜਾ ਘੋੜਾ ਆਪਾਂ ਕਹਿੰਦੇ ਆ ਜਿਹਨੂੰ ਟ੍ਰੇਲਰ, ਆਪਾਂ ਉਹਦੀ ਗੱਲ ਕਰ ਲੈਂਦੇ। ਜਿਹੜਾ ਟਾਟਾ ਦਾ ਬੱਤੀ ਫੁੱਟਾ ਟ੍ਰੇਲਰ ਆ ਟੈਂਡਮ, ਚਾਰ ਫੁੱਟ ਉਹਦੀ ਸਾਈਡ ਆ, ਅੱਸੀ ਦੀ ਸਪੀਡ ਤੱਕ ਉਹ ਜਾਂਦਾ। ਉਹਦੀ ਜਿਹੜੀ ਗ੍ਰੋਸ ਆ ਟੋਟਲ weight ਬਵੰਜਾ ਟਨ, ਸਾਰੇ ਘੋੜੇ ਦਾ ਬਵੰਜਾ ਟਨ weight gross ਪਾਸ ਆ, ਉਹਦੇ ਉੱਪਰ ਲਿਖਿਆ ਹੁੰਦਾ ਬਵੰਜਾ ਟਨ, ਪੰਜ ਸੌ ਵੀਹ ਕੁਇੰਟਲ। ਹੁਣ ਪੰਜ ਸੌ ਵੀਹ ਚੋਂ ਜਿਹੜਾ ਉਹਦਾ ਮੰਨ ਕੇ ਚੱਲੋ weight ਆ ਘੋੜੇ ਦਾ, ਉਹ ਹੈਗਾ ਪਿੱਛੇ ਰਹਿ ਜਾਂਦਾ ਉਹਦਾ ਸਾਢੇ ਚੁਤਾਲੀ ਟਨ ਰਹਿ ਜਾਂਦਾ। ਉਹ ਵੀ ਇੱਥੇ ਕੁ ਜਿਹੀ ਆ ਜਾ ਕੇ ਤੁਸੀਂ ਕਹਿ ਲਓ ਵੀ ਛੇ ਤੋਂ ਸੱਤ ਟਨ ਦਾ, ਪੈਂਹਠ ਪੈਂਹਠ ਕੁ ਕੁਇੰਟਲ ਦਾ ਖਾਲੀ ਉਹ ਟਰਾਲਾ ਹੈ। ਉਹ ਵੀ ਮੈਂ ਕਹਿ ਰਿਹਾ ਵੈਸੇ ਘੱਟ ਹੈ ਇਦੋਂ ਬਹੁਤ, ਪੈਂਹਠ ਕੁਇੰਟਲ ਦਾ ਲਾ ਲਓ। ਠੀਕ ਆ ਜੀ, ਲੰਬਾਈ ਕਿੰਨੀ ਹੋ ਗਈ? ਬੱਤੀ ਫੁੱਟ। weight ਕਿੰਨਾ ਲੈ ਕੇ ਜਾਂਦਾ? ਚੁਤਾਲੀ। ਉਹ ਵੀ ਅੰਡਰਲੋਡ ਦੀ ਗੱਲ ਕਰਦੇ ਆਪਾਂ, ਤੀਹ ਪੈਂਤੀ ਚਾਲੀ ਟਨ ਆਪਾਂ ਆਮ ਪਾ ਲੈਂਦੇ ਹਾਂ ਅੱਸੀ ਦੀ ਸਪੀਡ ਤੇ। ਮੇਨ ਇਹਦੇ 'ਚ ਮੈਟਰ ਕੀ ਕਰਦੀ ਆ? ਸਪੀਡ ਮੈਟਰ ਕਰਦੀ ਆ। ਟਰਾਲੀ ਨੂੰ ਜਿੰਨੇ ਮਰਜ਼ੀ ਟਨ ਦੀ ਕਰ ਲਓ, ਇੱਕ ਸੌ ਦਸ ਤੇ ਕਰਕੇ ਦੇਖੋ ਕਿਸੇ ਦੇ ਪਿੱਛੇ ਪਾ ਕੇ, ਜੇ ਹਿੱਸਾ ਬੈਰਿੰਗ ਸਾਰਾ ਕੁਝ ਹੀ ਨਾ ਖਿੱਲਰ ਗਿਆ। ਫਿਰ ਉਹਦੇ 'ਚ ਬ੍ਰੇਕ ਵੀ ਨੇ, ਕਿੰਨੀ ਟੈਕਨੋਲੋਜੀ ਆ ਟਰਾਲੇ 'ਚ, ਪਾਵਰ ਬ੍ਰੇਕ ਨੇ, ਐਕਸਲ ਨੇ, ਇੱਕ ਡਿਜ਼ਾਈਨ ਆ ਪ੍ਰੋਪਰ। ਮੰਨ ਕੇ ਚੱਲੋ weight ਦਾ ਦੇਖੋ ਕਿੰਨਾ ਜਾ ਕੇ ਫਰਕ ਪੈਂਦਾ। weight ਮੰਨ ਕੇ ਚੱਲੋ ਆਪਾਂ ਬਰਾਬਰ ਵੀ ਕਹਿ ਲੈਂਦੇ ਆ, ਸਪੀਡ ਕਿੱਥੇ ਜਾਂਦੀ ਆ, ਕਿੰਨਾ ਫਰਕ ਪੈਂਦਾ ਸਪੀਡ ਦਾ। ਮੇਰਾ ਮੰਤਵ ਕੀ ਆ ਕਿ ਆਪਾਂ ਜਿਹੜਾ ਭਾਰ ਆ ਟਰਾਲੀ ਦਾ ਉਹ ਘਟਾਇਆ ਜਾ ਸਕਦਾ, ਕੋਈ ਐਡੀ ਵੱਡੀ ਰਾਕਟ ਸਾਇੰਸ ਨਹੀਂ। ਮੈਂ ਪਹਿਲਾਂ ਵੀ ਰੀਲ ਪਾਈ ਸੀ, ਹੁਣ ਵੀ ਮਹਾਰਾਜ ਰੱਖੇ ਸੁੱਖ ਮਹੀਨੇ ਦੋ ਮਹੀਨੇ ਤੱਕ ਤੁਹਾਨੂੰ ਘੱਟੋ ਘੱਟ ਸੱਤ ਅੱਠ ਅੱਠ ਕੁ ਕੁਆਂਟਲ ਸੋਲਾਂ ਫੁੱਟੀ ਟਰਾਲੀ 'ਚ ਆਪਾਂ ਵਜਨ ਜ਼ਰੂਰ ਘਟਾਵਾਂਗੇ। ਜ਼ੋਰ ਕੋਸ਼ਿਸ਼ ਪੂਰੀ ਆ ਵੀ ਅੱਠ ਕੁਆਂਟਲ weight ਘਟ ਜਾਊਗਾ, ਹੋਰ ਟਰਾਈ ਕਰਾਂਗੇ ਹੋਰ ਘਟ ਜਾਊਗਾ। ਯਾਰ ਐਡੀ ਕੀ ਗੱਲ ਆ ਵਜਨ ਨਾ ਘਟਣ ਵਾਲੀ? ਕਿਸੇ ਵੀ ਚੀਜ਼ 'ਚ ਵਜਨ ਕਿਉਂ ਨਹੀਂ ਘਟ ਸਕਦਾ? ਇਹ ਮੈਂ ਤੁਹਾਨੂੰ ਵੱਧ ਤੋਂ ਵੱਧ weight ਦੱਸਿਆ ਟ੍ਰੇਲਰਾਂ ਦਾ, ਵੈਸੇ ਤੁਸੀਂ ਪਤਾ ਕਰ ਲਿਓ ਇਦੂ ਟ੍ਰੇਲਰ ਬਹੁਤ ਹੌਲੇ ਨੇ, ਟਰਾਲੀ ਨਾਲ ਜਿੰਨਾ ਜਾਂ ਟਰਾਲੀ ਨਾਲੋਂ ਜ਼ਿਆਦਾ ਵਜਨ ਚੱਕਦੇ ਆ। ਜਿਹੜਾ ਤੁਸੀਂ ਟਰਾਲੀਆਂ ਦਾ ਵਜਨ ਕਹਿੰਦੇ ਹੋ ਇਹ ਸਾਰਾ ਓਵਰਲੋਡ ਆ, ਉਹ ਮੈਂ ਤੁਹਾਨੂੰ ਅੰਡਰਲੋਡ weight ਦੱਸਿਆ ਜਿਹੜਾ ਇੱਕ ਕੰਪਨੀ ਪਾਸ ਕਰਕੇ ਦਿੰਦੀ ਆ। ਟਰਾਲੀ ਤੇ ਲਵਾ ਕੇ ਲਿਆਓ ਸਟੈਂਪ ਵੀ ਇੰਨਾ ਇਹ ਪਾਸ ਆ ਵਿਦ ਟਰਾਂਸਪੋਰਟ ਅਥਾਰਟੀ ਤੋਂ, ਕਦੇ ਨਹੀਂ ਪਾਸ ਹੁੰਦਾ ਕਿਉਂਕਿ ਸੇਫਟੀ ਨਹੀਂ ਹੋਣੀ ਇਹਦੀ।
ਮੰਤਵ ਇਹ ਆ ਵੀ ਹਰ ਜਗ੍ਹਾ ਇੰਨੇ ਬੱਤੇ ਕਰ ਦੋ, ਇੱਥੇ ਪਲੇਟ ਲਾ ਕੇ ਵੈਲਡ ਕਰ ਦੋ। ਆਪਾਂ ਇਹ ਕਿਉਂ ਨਹੀਂ ਸੋਚਦੇ ਕਿ ਆਪਾਂ ਭਾਰ ਨੂੰ ਡਿਸਟ੍ਰੀਬਿਊਟ ਕਰਨਾ ਸਿੱਖੀਏ? ਹੁੱਕਾਂ ਦੇਖੋ ਟਰੈਕਟਰਾਂ ਦੀਆਂ ਕਿੱਥੇ ਫਸਾਈਆਂ ਹੁੰਦੀਆਂ ਨੇ, ਬਾਹਰ ਕਿਤੇ ਯਾਰ ਵਜਨ ਨਹੀਂ ਪਾਉਂਦੇ ਟਰਾਲੀਆਂ 'ਚ। ਹੁੱਕਾਂ ਦੇਖੋ ਉਹਨਾਂ ਦੀਆਂ ਕਿੱਦਾਂ ਦੀਆਂ ਨੇ। ਹੁਣ ਆਹੀ ਲਾ ਲਓ ਜਿੰਨੀਆਂ ਵੀ ਆ ਨੇ, ਹੁੱਕਾਂ ਦੇਖੋ ਕਿੱਡੀਆਂ ਕਿੱਡੀਆਂ ਮੋਟੀਆਂ ਨੇ, ਐਡੀ ਬੜੀ ਹੁੱਕ ਜਾਂ ਆਹ ਚੀਜ਼ ਕਿੰਨਾ ਭਾਰ ਆ ਯਾਰ। ਸੋ ਇਹੀ ਆ ਕਿ ਸਾਰੇ ਹੀ ਆਪਾਂ ਕੋਈ ਆਪਣਾ ਕਿਸੇ ਵੀ ਵੀਰ ਨਾਲ ਕੋਈ ਰਾਜ ਰੌਲਾ ਨਹੀਂ, ਇਹੀ ਕੋਸ਼ਿਸ਼ ਆ ਕਿ ਭਾਰ ਘਟਾਈਏ। ਇਹਦਾ ਹੁਣ ਜਿਹੜਾ ਡਿਜ਼ਾਈਨ ਚੱਲਦਾ ਆਉਂਦਾ ਉਹੀ ਅਗਲਾ ਅੱਗੇ ਬਣਾਈ ਜਾਂਦਾ, ਕੰਮ ਹਰੇਕ ਦਾ ਚੱਲਦਾ, ਵਿਕਦੀਆਂ ਨੇ, ਅਗਲਾ ਵੇਚੀ ਜਾਂਦਾ। ਸੋ ਮੇਰੀ ਇਹੀ ਬੇਨਤੀ ਆ ਸਾਰੇ ਵੀਰਾਂ ਨੂੰ, ਬੇਨਤ ਨਿਮਰਤਾ ਸਹਿਤ ਕਿ ਯਾਰ ਆਪਣੀ ਕੋਈ ਮੇਰੀ ਕਾਹਦੀ ਜਿੱਦ ਆ ਯਾਰ, ਜਾਂ ਫਾਰਮਰਾਂ ਨਾਲ ਜਾਂ ਟਰਾਲੀਆਂ ਬਣਾਉਣ ਨਾਲ, ਮੈਨੂੰ ਦੱਸੋ ਮੇਰਾ ਕੋਈ ਵੱਟ ਦਾ ਰੌਲਾ? ਮੈਂ ਕਿਸੇ ਨੂੰ ਜਾਣਦਾ ਨਹੀਂ, ਪੁੱਛਦਾ ਨਹੀਂ, ਮੁੰਡੇ ਵਾਲੇ ਨੇ, ਇਹਨਾਂ ਨਾਲ ਚਲੋ ਮੈਂ ਵਰਤਦਾ, ਪਿਆਰ ਆ ਮੇਰਾ ਇਹਨਾਂ ਨਾਲ। ਇਹ ਵੀ ਅਸੀਂ ਆਮ ਤੌਰ ਤੇ ਡਿਸਕਸ ਕਰਦੇ ਰਹਿੰਦੇ ਆ ਕਿ ਹਾਂ ਭਾਰ ਕਿਵੇਂ ਘਟਾਈਏ, ਤੇ ਘਟਾਉਣਗੇ ਵੀ ਮੁੰਡੇ, ਇਹ ਨਹੀਂ ਗੱਲ। ਸੋ ਆਪਾਂ ਨਾ ਹਰੇਕ ਚੀਜ਼ ਨੂੰ ਆਪਣੇ ਖੇਮੇ ਤੋਂ ਬਾਹਰ ਜਾ ਕੇ ਕੰਪੇਅਰ ਕਰਕੇ ਦੇਖਿਆ ਕਰੀਏ ਵੀ ਆਪਾਂ ਕਿੱਥੇ ਖੜੇ ਆ। ਐਦਾਂ ਦੀ ਕੋਈ ਵੱਡੀ ਗੱਲ ਨਹੀਂ, ਭਾਰ ਬਿਲਕੁਲ ਘਟਾਇਆ ਜਾ ਸਕਦਾ, ਲੋਹੇ ਦੀ ਕੁਆਲਿਟੀ ਵਧਾਈ ਜਾ ਸਕਦੀ ਹੈ। ਟਰੱਕਾਂ 'ਚ ਵੀ ਮਾਲ ਇਹ ਜਾਂਦਾ, ਸੌ ਦੀ ਸਪੀਡ ਤੇ ਬ੍ਰੇਕ ਜਾਂ ਵੱਜਦੇ ਆ, ਕਿਵੇਂ ਮਾਲ ਹਿੱਲਦਾ, ਜੋ ਵੀ ਉਹਦੇ ਵਿੱਚ ਪਾਇਆ ਵਾ ਉਹ ਤੇ ਭਾਰ ਨਹੀਂ ਪੈਂਦਾ। ਆਪਾਂ ਕਹਿੰਦੇ ਸਾਈਡ ਤੇ ਆਏ ਆ ਜੀ, ਬਾਹ ਹੈ ਜੀ, ਟਰੱਕਾਂ ਦਾ ਇੰਨਾ ਇੰਨਾ ਭਾਰ, ਇੰਨੀ ਸਪੀਡ ਤੇ ਬ੍ਰੇਕ ਵੱਜਦੇ ਆ, ਐਦੋਂ ਦੁੱਗਣੀ ਸਟਰੈਂਥ ਹੋਣੀ ਚਾਹੀਦੀ ਆ ਟਰੱਕ ਦੀ, ਤਾਂ ਇੰਨਾ ਭਾਰ ਲੈ ਕੇ ਇੰਨੀ ਸਪੀਡ ਤੇ ਜਾਂਦਾ। ਸੋ ਮੇਰਾ ਖਿਆਲ ਹੈ ਤੁਹਾਨੂੰ ਚੰਗੀ ਲੱਗੀ ਹੋਊਗੀ, ਪਸੰਦ ਆਈ ਹੋਊਗੀ। ਜੇ ਚੰਗੀ ਲੱਗੀ ਸ਼ੇਅਰ ਤਾਂ ਕਰਿਓ, ਕਮੈਂਟ ਤਾਂ ਕਰਿਓ ਜੇ ਚੰਗੀ ਲੱਗੀ, ਜੇ ਨਹੀਂ ਚੰਗੀ ਲੱਗਦੀ ਬਿਲਕੁਲ ਨਹੀਂ ਕਰਨੀ। ਤੇ ਮੈਂ ਫੇਰ ਦੁਬਾਰੇ ਕਹਿੰਦਾ, ਮੇਰਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਮੇਰਾ ਤਾਂ ਹੈਗਾ ਫਾਰਮਰ ਵੈਲਫੇਅਰ। ਇਸ਼ੂ ਉਠਾਈਏ ਯਾਰ ਆਪਾਂ, ਕੀ ਦਿੱਕਤ ਆ? ਇਸ਼ੂ ਉਠਾਵਾਂਗੇ ਕਿਉਂ ਨਹੀਂ ਹੱਲ ਹੋਊਗਾ? ਜੇ ਮੈਂ ਬੋਲਦਾ ਮੈਂ ਕਿਸੇ ਤੋਂ ਪੈਸੇ ਲੈ ਲੈਣਾ ਯਾਰ, ਕਿਸੇ ਦਾ ਕੀ ਨੁਕਸਾਨ ਆ? ਕਿਸੇ ਨੂੰ ਚੰਗੀ ਲੱਗਦੀ ਆ ਸੁਣ ਲਓ, ਨਹੀਂ ਉਹ ਗਾਹਾਂ ਲੰਘ ਜਾਓ। ਇਹ 'ਚ ਤਕਲੀਫ ਮੰਨਣ ਵਾਲੀ ਕਿਹੜੀ ਗੱਲ ਆ? ਸਤਿ ਸ਼੍ਰੀ ਅਕਾਲ।